ਸਤਿ ਸ੍ਰੀ ਅਕਾਲ ਜੀ, VLOG PUNJAB DE ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਇਹ ਹੈਗਾ ਜੀ ਟਾਈਮ ਦੁਪਹਿਰ ਦਾ, ਮਤਲਬ ਕਿ 11-12 ਕੁ ਵਜੇ ਦਾ ਟਾਈਮ ਆ। ਅਤੇ ਆਪਾਂ ਰੋਟੀ ਪਾਣੀ ਦਾ ਤਾਂ ਪਹਿਲਾਂ ਨਿਬੇੜ ਲਿਆ ਸੀਗਾ, ਅਤੇ ਰੋਟੀ ਪਾਣੀ ਦਾ ਨਿਬੇੜਨ ਤੋਂ ਬਾਅਦ ਫਿਰ ਦੁਪਹਿਰ ਕੁ ਟਾਈਮ ਮੈਂ ਸਾਗ ਸੂਗ ਦਾ ਧੋ ਸਮਾਰ ਲਿਆ ਸੀਗਾ। ਮੈਂ ਲੱਗੀ ਸੀ ਸਾਗ ਚੀਰਨ, ਅਤੇ ਬਾਕੀ ਆਪਾਂ ਅੱਜ ਸਾਗ ਬਣਾਵਾਂਗੇ। ਥੋੜ੍ਹਾ ਜਿਹਾ ਤਾਂ ਖੇਤਾਂ ਤੋਂ ਬੇਟੇ ਨੇ ਸਾਗ ਲਿਆਂਦਾ ਸੀਗਾ, ਬਾਕੀ ਅਤੇ ਥੋੜ੍ਹਾ ਜਿਹਾ ਘਰੇ ਵੀ ਆਪਾਂ ਲਾਇਆ ਹੋਇਆ ਸੀਗਾ। ਮੈਂ ਥੋੜ੍ਹਾ ਥੋੜ੍ਹਾ ਪੱਤਾ ਪੱਤਾ ਜਿਹਾ ਉੱਥੋਂ ਵੀ ਤੋੜ ਲਿਆ, ਅਤੇ ਥੋੜ੍ਹੀ ਜਿਹੀ ਪਾਲਕ ਵੀ ਸੀਗੀ ਆਪਣੀ ਘਰੇ ਲੱਗੀ ਹੋਈ, ਮੈਂ ਉੱਥੋਂ ਤੋੜ ਲਈ ਸੀ। ਲਓ ਜੀ, ਪਹਿਲਾਂ ਆਪਾਂ ਸਾਗ ਮਤਲਬ ਕਿ ਪਹਿਲਾਂ ਧੋ ਲਿਆ ਸੀਗਾ, ਧੋ ਸਮਾਰ ਕੇ ਲਓ ਜੀ ਹੁਣ ਚੀਰਨ ਲੱਗੇ ਸੀ। ਲਓ ਜੀ, ਪਹਿਲਾਂ ਆਪਾਂ ਸਾਗ ਚੀਰ ਲਈਏ, ਫਿਰ ਆਪਾਂ ਇਹਨੂੰ ਸਾਗ ਨੂੰ ਚੁੱਲ੍ਹੇ 'ਤੇ ਧਰਾਂਗੇ। ਆਪਣਾ ਸਾਗ ਬਣ ਕੇ ਤਿਆਰ ਹੋ ਗਿਆ ਸੀਗਾ, ਅਤੇ ਬਾਕੀ ਲਸਣ ਥੋੜ੍ਹਾ ਜਿਹਾ ਮੈਂ ਸਾਬਤਾ, ਮਤਲਬ ਕਿ ਲਸਣ ਜਿਹੜਾ ਸੀਗਾ ਉਹ ਛਿੱਲ ਕੇ ਵਿੱਚੇ ਪਾਤਾ ਸੀਗਾ, ਅਤੇ ਉਹਦੇ ਨਾਲ ਸਾਗ ਥੋੜ੍ਹਾ ਜਿਹਾ ਸਵਾਦ ਹੋ ਜਾਂਦਾ। ਅਤੇ ਬਾਕੀ ਆਪਣਾ ਸਾਗ ਬਣ ਕੇ ਤਿਆਰ ਹੋ ਗਿਆ ਸੀ। ਮੈਂ ਲੱਗ ਗਈ ਸੀ ਆਲਣ ਪਾਉਣ, ਅਤੇ ਟਾਈਮ ਕਾਫੀ ਜ਼ਿਆਦਾ ਹੋ ਗਿਆ ਸੀਗਾ। ਮੈਂ ਕਿਹਾ ਚੱਲ ਆਲਣ ਪਾ ਦਿੰਦੀ ਹਾਂ, ਅਤੇ ਬਣਿਆ ਤਾਂ ਕੱਦਾ ਹੋਇਆ ਸੀਗਾ, ਅਤੇ ਮੈਂ ਚੁੱਲ੍ਹੇ 'ਤੇ ਮਿੱਠੀ ਮਿੱਠੀ ਅੱਗ 'ਤੇ ਰੱਖਤਾ ਸੀਗਾ। ਮੈਂ ਕਿਹਾ ਚੱਲ ਪਹਿਲਾਂ ਜਾ ਕੇ ਮੱਝਾਂ ਦਾ ਨਿਬੇੜ ਆਉਂਦੀ ਹਾਂ, ਕਿਉਂਕਿ ਮੱਝਾਂ ਨੂੰ ਇੱਧਰ ਕੱਖ ਕੁੱਖ ਪਾਉਣੇ ਸੀ। ਕੱਖ ਕੁਤਰ ਕੇ ਅਤੇ ਮੱਝਾਂ ਨੂੰ ਕੱਖ ਪਾ ਕੇ ਆਉਣੇ ਸੀਗੇ। ਮੈਂ ਕਿਹਾ ਚੱਲ ਪਹਿਲਾਂ ਮੱਝਾਂ ਦਾ ਨਿਬੇੜ ਦਿੰਦੀ ਹਾਂ, ਮੱਝਾਂ ਦਾ ਨਿਬੇੜ ਕੇ ਆ ਕੇ ਫਿਰ ਮੈਂ ਆ ਕੇ ਆਲਣ ਪਾਉਂਗੀ। ਇਹਦੇ ਕਰਕੇ ਥੋੜ੍ਹਾ ਜਿਹਾ ਮੈਨੂੰ ਟਾਈਮ ਜ਼ਿਆਦਾ ਲੱਗ ਗਿਆ। ਲਓ ਜੀ, ਪਹਿਲਾਂ ਆਪਾਂ ਆਲਣ ਪਾ ਦਈਏ, ਆਲਣ ਪਾਉਣ ਤੋਂ ਬਾਅਦ ਫਿਰ ਆਪਾਂ ਰੋਟੀ ਪਕਾਵਾਂਗੇ।
ਲਓ ਜੀ, ਰੋਟੀ ਰੂਟੀ ਆਪਾਂ ਪਕਾ ਲਈ ਸੀ। ਰੋਟੀ ਪਕਾਉਣ ਤੋਂ ਬਾਅਦ ਫਿਰ ਮੈਂ ਤੜਕਾ ਲਾਉਣ ਲੱਗ ਗਈ ਸੀਗੀ। ਮੈਂ ਕਿਹਾ ਚੱਲ ਤੜਕਾ ਲਾ ਦਿੰਦੀ ਹਾਂ ਸਾਗ ਨੂੰ। ਰੋਟੀ ਪਕਾ ਕੇ ਆਪਾਂ ਰੱਖ ਲਈ ਸੀਗੀ ਅਤੇ ਉਹਦੇ ਵਿੱਚ ਲਸਣ, ਗਠਾ, ਪਿਆਜ਼ ਆਪਾਂ ਜੋ ਵੀ ਪਾਉਂਦੇ ਹਾਂ ਉਹ ਆਪਾਂ ਸਾਰੇ ਪਾਤੇ ਸੀਗੇ। ਅਤੇ ਇਹ ਵੀਡੀਓ ਆਪਣੀ ਦੂਸਰੇ ਦਿਨ ਦੀ ਆ, ਦੂਸਰੇ ਦਿਨ ਸਵੇਰੇ ਟਾਈਮ ਦੀ ਹੈ ਵੀਡੀਓ ਇਹ ਆਪਣੀ। ਆਪਾਂ ਹੁਣ ਮੱਝਾਂ ਨੂੰ ਬਾਹਰ ਬੰਨ੍ਹਦੇ ਹੁੰਦੇ ਹਾਂ, ਕਿਉਂਕਿ ਇੱਥੇ ਅੰਦਰ ਰੜਕਾ ਮਾਰ ਮੁਰ ਕੇ ਫਿਰ ਮੈਂ ਰੱਖ ਦਿੰਦੀ ਹੁੰਦੀ ਹਾਂ, ਸੁੱਕ ਜਾਂਦਾ ਹੁੰਦਾ, ਨਹੀਂ ਤਾਂ ਗਿੱਲਾ ਰਹਿੰਦਾ, ਕਿਉਂਕਿ ਹੁਣ ਸਿਆਲ ਨੇ। ਲੋ ਜੀ, ਦੂਏ ਦਿਨ ਇਹ ਆਪਾਂ ਮਤਲਬ ਕਿ ਮੱਝਾਂ ਨੂੰ ਬਾਹਰ ਬੰਨ੍ਹਿਆ ਸੀਗਾ, ਕਿਉਂਕਿ ਪਹਿਲੇ ਦਿਨ ਮੱਝਾਂ ਬਹੁਤ ਔਖੀਆਂ ਖੜ੍ਹੀਆਂ ਸੀਗੀਆਂ, ਕਿਉਂਕਿ ਇੱਧਰ ਉੱਧਰ ਦੌੜੀ ਜਾਂਦੀਆਂ ਨੇ। ਪਹਿਲੇ ਦਿਨ ਇੱਕਣੇ ਕਰਦੀਆਂ ਨੇ, ਫਿਰ ਇੱਕ ਦੋ ਦਿਨ ਜੇ ਆਪਾਂ ਲਗਾਤਾਰ ਮੱਝਾਂ ਨੂੰ ਬੰਨਾਂਗੇ ਫਿਰ ਇਹਨਾਂ ਨੂੰ ਆਦਤ ਪਊਗੀ, ਫਿਰ ਇਹ ਮਤਲਬ ਕਿ ਟਿਕ ਕੇ ਖੜ੍ਹਨ ਲੱਗਣਗੀਆਂ। ਅਤੇ ਲਓ ਜੀ, ਆਪਾਂ ਮੱਝਾਂ ਨੂੰ ਅੰਦਰ ਬੰਨ੍ਹਣ ਲੱਗੇ ਸੀਗੇ। ਅੰਦਰ ਬੰਨ੍ਹ ਕੇ ਹੁਣ ਆਪਾਂ ਇਹਨਾਂ ਨੂੰ ਕੱਖ ਪਾਵਾਂਗੇ। ਦੇਖ ਲਓ, ਐਨ ਸੁੱਕ ਗਿਆ ਫਰਸ਼ ਬਾਹਰ ਬੰਨ੍ਹਣ ਕਰਕੇ। ਇਹੀ ਜੇ ਮੈਂ ਇਹਨਾਂ ਨੂੰ ਇੱਥੇ ਹੀ ਬੰਨ੍ਹੀ ਰੱਖਤੀ, ਇੱਥੇ ਗਿੱਲਾ ਰਹਿਣਾ ਸੀਗਾ। ਅਤੇ ਲਓ ਜੀ, ਪਹਿਲਾਂ ਆਪਾਂ ਇਹਨਾਂ ਨੂੰ ਇੱਥੇ ਬੰਨ੍ਹ ਦਈਏ, ਬੰਨ੍ਹ ਕੇ ਫਿਰ ਆਪਾਂ ਕੱਖ ਮੱਝਾਂ ਦੇ ਮੂਹਰੇ ਪਾਵਾਂਗੇ ਅਤੇ ਇਹਨਾਂ ਨੂੰ ਪਾਣੀ ਪੂਣੀ ਆਪਾਂ ਠਹਿਰ ਕੇ ਪਿਲਾਵਾਂਗੇ। ਲਓ ਜੀ, ਆਪਾਂ ਮੱਝਾਂ ਨੂੰ ਕੱਖ ਪਾਤੇ ਸੀਗੇ। ਕੱਖ ਪਾਉਣ ਤੋਂ ਬਾਅਦ ਅਤੇ ਆਪਾਂ ਨੂੰ ਮੱਝਾਂ ਨੂੰ ਜਿਹੜਾ ਪਾਣੀ ਪੂਣੀ ਪਿਲਾਉਣਾ ਸੀ ਉਹ ਵੀ ਪਿਲਾ ਤਾ ਸੀਗਾ ਅਤੇ ਕੱਖ ਵੀ ਕੁਤਰ ਲਏ ਸੀਗੇ। ਉੱਧਰ ਮੱਝਾਂ ਦਾ ਨਿਬੇੜ ਕੇ ਫਿਰ ਮੈਂ ਇੱਧਰ ਲੱਗ ਗਈ ਸੀ ਗੋਹਾ ਚੱਕਣ। ਮੈਂ ਕਿਹਾ ਚੱਲ ਹੁਣ ਲੱਗਦੇ ਹੱਥ ਗੋਹਾ ਵੀ ਚੱਕ ਦਿੰਦੀ ਹਾਂ। ਅਤੇ ਘੜੀ ਕੁ ਨੂੰ ਮੈਂ ਕਿਹਾ ਫਿਰ ਮੱਝਾਂ ਦੀ ਧਾਰ ਕੱਢਣ ਦਾ ਟਾਈਮ ਹੋ ਜਾਣਾ। ਮੈਂ ਕਿਹਾ ਚੱਲ ਪਹਿਲਾਂ ਪਹਿਲਾਂ ਗੋਹਾ ਚੱਕ ਦਿੰਦੀ ਹਾਂ। ਗੋਹਾ ਹੁਣ ਥੋੜ੍ਹੇ ਦਿਨ ਖੜ੍ਹੇ ਹੀ ਚੱਕਣਾ ਪੈਂਦਾ, ਕਿਉਂਕਿ ਪਾਠੀ ਵੀ ਲੱਗ ਜਾਂਦਾ ਕਈ ਵਾਰੀ, ਪਾਠ ਵੀ ਹੋਣ ਲੱਗ ਜਾਂਦਾ। ਉਹ ਤੋਂ ਪਹਿਲਾਂ ਪਹਿਲਾਂ ਗੋਹਾ ਵੀ ਚੱਕਣਾ ਠੀਕ ਹੁੰਦਾ, ਫਿਰ ਉਹ ਤੋਂ ਪਹਿਲਾਂ ਪਹਿਲਾਂ ਗੋਹਾ ਚੱਕ ਦਿੰਦੀ ਹਾਂ, ਕਿਉਂਕਿ ਹੁਣ ਦਿਨਾਂ ਦਾ ਹੁਣ ਕਾਫੀ ਜ਼ਿਆਦਾ ਫਰਕ ਪੈ ਗਿਆ, ਮੌਸਮ ਕਾਫੀ ਚੇਂਜ ਹੋਣ ਲੱਗ ਗਏ ਹੁਣ ਅਤੇ ਦਿਨ ਛੋਟੇ ਛੋਟੇ ਨੇ, ਕੰਮ ਜ਼ਿਆਦਾ ਹੁੰਦੇ ਨੇ ਅਤੇ ਦਿਨ ਛੋਟੇ ਹੁੰਦੇ ਆ। ਇਹਦੇ ਕਰਕੇ ਫਿਰ ਆਪਾਂ ਮਾੜੇ ਦਿਨ ਖੜ੍ਹੇ ਜਿਹੇ ਗੋਹਾ ਚੱਕ ਲੈਂਦੇ ਹਾਂ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।